ਸੋਨੇ ਦਿਆ ਵੇ ਕੰਗਣਾ ਜੀ, ਸੋਨੇ ਦਿਆ ਵੇ ਕੰਗਣਾ, ਓ ਸੱਜਣਾ ਨੇ ਬੂਹਾ ਢੋਹ ਲਿਆ ਏ। ਹੁਣ ਗਲੀ ਵਿੱਚੋਂ, ਹਾਏ ਗਲੀ ਵਿੱਚੋਂ ਕੀ ਲੰਘਣਾ ਜੀ, ਹੁਣ ਗਲੀ ਵਿੱਚੋਂ ਕੀ ਲੰਘਣਾ। ਓ ਪੱਤਣਾਂ ਉੱਤੇ ਖੜ੍ਹੀ ਉਡੀਕਾਂ ਵੇ ਲੰਘੇ ਪੂਰ ਨਾ ਪਰਤੇ। ਵੇ ਪੱਤਣਾਂ ਉੱਤੇ ਖੜ੍ਹੀ ਉਡੀਕਾਂ, ਲੰਘੇ ਪੂਰ ਨਾ ਪਰਤੇ। ਵੇ ਹੰਝੂਆਂ ਦੇ ਵਿੱਚ ਖੁਰਦੀ ਜਾਵਾਂ ਵੇ ਐਸੇ ਭਾਣੇ ਵਰਤੇ। ਚੰਨ ਬੱਦਲਾਂ ਨੇ ਹਾਏ, ਚੰਨ ਬੱਦਲਾਂ ਨੇ ਘੇਰ ਲਿਆ ਜੀ, ਚੰਨ ਬੱਦਲਾਂ ਨੇ ਘੇਰ ਲਿਆ। ਓ ਸਾਡੇ ਭਾਅ ਦਾ ਰੱਬ ਰੁੱਸਿਆ ਏ, ਮੁਖ ਸੱਜਣਾਂ ਨੇ, ਹਾਏ ਸੱਜਣਾਂ ਨੇ ਮੋੜ ਲਿਆ ਜੀ, ਮੁਖ ਸੱਜਣਾਂ ਨੇ ਮੋੜ ਲਿਆ। ਹੋ ਚਰਖੇ ਉੱਤੋਂ ਮਾਲੀ ਉਤਰ ਗਈ ਵੇ ਚਰਖੇ ਉੱਤੋਂ ਮਾਲੀ ਉਤਰ ਗਈ ਵੇ ਤਕਲੇ ਤੋਂ ਤੰਦ ਟੁੱਟਿਆ। ਵੇ ਚਰਖੇ ਉੱਤੋਂ ਮਾਲੀ ਉਤਰ ਗਈ, ਤਕਲੇ ਤੋਂ ਤੰਦ ਟੁੱਟਿਆ। ਵੇ ਗੈਰਾਂ ਲਈ ਅਸੀਂ ਬਣੇ ਤਮਾਸ਼ਾ, ਵੇ ਆਪਣਿਆਂ ਨੇ ਲੁੱਟਿਆ। ਵੇ ਗੈਰਾਂ ਲਈ ਅਸੀਂ ਬਣੇ ਤਮਾਸ਼ਾ, ਵੇ ਆਪਣਿਆਂ ਨੇ ਲੁੱਟਿਆ। ਦੋ ਤਾਰਾਂ ਦੇ ਹੋਏ, ਦੋ ਤਾਰਾਂ ਦੇ ਛੱਲੇ ਵੇ ਛੱਲੇ ਜੀ, ਦੋ ਤਾਰਾਂ ਦੇ ਛੱਲੇ ਵੇ ਛੱਲੇ। ਹਾਏ ਰੋਕ ਲੈ ਵੇ ਬਾਂਹ ਫੜ ਕੇ, ਅਸੀਂ ਦੁਨੀਆ ਤੋਂ, ਹਾਏ ਦੁਨੀਆ ਤੋਂ ਚੱਲੇ ਵੇ ਚੱਲੇ ਜੀ, ਅਸੀਂ ਦੁਨੀਆ ਤੋਂ ਚੱਲੇ ਵੇ ਚੱਲੇ।